ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆ ਕੇ ਬੱਚਿਆਂ ਨਾਲ ਗੱਲਾਂ।
ਬਹੁਤ ਬਹੁਤ ਸ਼ੁਕਰੀਆ Jatinder Haans ਜੀ। ਬਹੁਤ ਹੀ ਅਦਬੀ ਸ਼ਖਸੀਅਤਾਂ ਸਾਰੀਆਂ, ਅਧਿਆਪਕ ਸਾਹਿਬਾਨ ਤੇ ਬਹੁਤ ਹੀ ਪਿਆਰੇ ਬੱਚੇ। ਮੈਨੂੰ ਵੈਸੇ ਕੋਈ ਭਾਸ਼ਣ ਨਹੀਂ ਦੇਣਾ ਆਉਂਦਾ, ਮੈਂ ਕੋਈ ਭਾਸ਼ਣ ਨਹੀਂ ਦੇਣ ਆਈ ਤੁਹਾਨੂੰ। ਮੈਂ ਸਿਰਫ ਤੁਹਾਡੇ ਨਾਲ ਗੱਲਾਂ ਕਰਨ ਆਈ ਹਾਂ ਅੱਜ ਕਿ ਕਿਵੇਂ ਮੈਂ ਲਿਖਣਾ ਸ਼ੁਰੂ ਕੀਤਾ, ਜਦੋਂ ਮੈਂ ਫੋਟੋਗ੍ਰਾਫੀ ਕਰਦੀ ਹਾਂ ਤਾਂ ਕਿਵੇਂ ਮੇਰੇ ਮਨ ਦੇ ਵਿੱਚ ਖਿਆਲ ਆਉਂਦੇ ਆ, ਕਿਵੇਂ ਮੈਂ ਉਹਨਾਂ ਨੂੰ ਲਿਖਦੀ ਹਾਂ। ਤੇ ਤੁਹਾਡੇ ਤੋਂ ਮੈਂ ਵਿੱਚ ਵਿੱਚ ਪੁੱਛੂੰਗੀ ਵੀ, ਤੇ ਬਹੁਤ ਧਿਆਨ ਨਾਲ ਸੁਣਿਓ ਤੁਸੀਂ ਮੇਰੀ ਗੱਲ, ਠੀਕ ਹੈ? ਤੇ ਤੁਸੀਂ ਵੀ ਮੇਰੇ ਫਿਰ ਜਵਾਬ ਦੇਣੇ ਆ। ਤੁਸੀਂ ਵੈਸੇ ਬਹੁਤ ਹੀ ਭਾਗਾਂ ਵਾਲੇ ਹੋ, ਬਹੁਤ ਕਿਸਮਤ ਵਾਲੇ ਹੋ, ਜੋ ਇੰਨੇ ਪਿਆਰੇ ਲੋਕ, Jatinder Haans ਜੀ ਵਰਗੇ ਕਹਾਣੀਕਾਰ, ਜਿਨ੍ਹਾਂ ਨੂੰ ਮਿਲਣ ਲਈ ਲੋਕ ਤਰਸਦੇ ਰਹਿੰਦੇ ਆ ਕਿ ਇਹ ਕੋਈ ਗੱਲ ਸੁਣਾਉਣ, ਕਿਉਂਕਿ ਬੋਲਦੇ ਬਹੁਤ ਘੱਟ ਹੈ, ਤਾਂ ਲੋਕ ਚਾਹੁੰਦੇ ਆ ਕਿ ਸਾਡੇ ਨਾਲ ਗੱਲਾਂ ਕਰਨ, ਆਪਣੀ ਕਹਾਣੀਆਂ ਬਾਰੇ ਦੱਸਣ। ਉਹਨਾਂ ਦੀ ਛੱਤਰ ਛਾਇਆ ਦੇ ਵਿੱਚ ਤੁਸੀਂ ਸਾਰੇ ਵੱਡੇ ਹੋ ਰਹੇ ਹੋ। ਜਿਵੇਂ ਬੂਟੇ ਹੁੰਦੇ ਆ ਨਾ, ਛੋਟੇ ਛੋਟੇ ਬੂਟੇ, ਤਾਂ ਮਾਲੀ ਪਾਲਦਾ ਉਹਨਾਂ ਨੂੰ, ਹਨਾ? ਤੁਸੀਂ ਉਹ ਬੂਟੇ ਹੋ ਤੇ ਤੁਹਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ ਤੇ ਜਾਂ ਤੁਹਾਡੇ ਸਰ ਨੇ, ਇਹ ਤੁਹਾਡੇ ਮਾਲੀ ਹੈ। ਜਿਹੋ ਜਿਹਾ ਮਾਲੀ ਬੂਟੇ ਨੂੰ ਉਗਾਊਗਾ, ਉਹਨੂੰ ਖਾਦ ਪਾਣੀ ਪਾਊਗਾ, ਉਹੋ ਜਿਹੀ ਉਹ ਪੈਦਾਵਾਰ ਵਧੀਆ ਹੁੰਦੀ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹਨਾਂ ਦੀ ਛੱਤਰ ਛਾਇਆ ਦੇ ਵਿੱਚ ਬਹੁਤ ਵਧੀਆ ਇਨਸਾਨ ਬਣੋਗੇ, ਕਿਉਂਕਿ ਕੋਈ ਵੱਡਾ ਕਵੀ ਹੋਣਾ, ਕੋਈ ਵੱਡਾ ਲੇਖਕ ਹੋਣਾ ਜਾਂ ਕੋਈ ਵੀ ਵੱਡਾ ਬੰਦਾ ਹੋਣਾ, ਕੋਈ ਇੰਨੀ ਵੱਡੀ ਗੱਲ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਬਹੁਤ ਵਧੀਆ ਇਨਸਾਨ ਹੋਣਾ, ਜੋ ਕਿ ਮੈਨੂੰ ਲੱਗਦਾ ਜਿੰਨਾ ਕੁ ਮੈਂ ਜਦੋਂ ਵੀ ਆਈ ਹਾਂ, ਜਿੰਨਾ ਕੁ ਤੁਹਾਡੇ ਅਧਿਆਪਕਾਂ ਨੂੰ ਮਿਲੀ ਹਾਂ, ਜਿੰਨਾ ਕੁ ਸਰ ਨੂੰ ਮਿਲੀ ਹਾਂ, ਜਿੰਨਾ ਕੁ ਇਹਨਾਂ ਨੂੰ ਜਿਹੜੇ ਨਾਲ ਤੁਹਾਡੇ ਹੋਰ ਸਕੂਲ ਦੇ ਨਾਲ ਐਸੋਸੀਏਟਡ ਹੈਗੇ ਆ, ਇਹਨਾਂ ਨੂੰ ਮਿਲੀ ਹਾਂ, ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਇਨਸਾਨ ਹੈ। ਤੁਸੀਂ ਇਹਨਾਂ ਦੀ ਛੱਤਰ ਛਾਇਆ ਦੇ ਵਿੱਚ, ਇਹਨਾਂ ਦੀ ਦੇਖਭਾਲ ਦੇ ਵਿੱਚ ਵੱਡੇ ਹੋ ਰਹੇ ਹੋ, ਤੁਹਾਡੇ ਲਈ ਵੀ ਬਹੁਤ ਕਿਸਮਤ ਵਾਲੀ ਗੱਲ ਹੈ। ਆਪਣੇ ਆਪ ਲਈ ਇੱਕ ਵਾਰੀ ਤਾੜੀਆਂ ਮਾਰ ਲਓ। ਤੇ ਹੁਣ ਮੈਂ ਤੁਹਾਨੂੰ ਆਪਣੇ ਸਾਹਿਤਿਕ ਸਫ਼ਰ ਦੀ ਸ਼ੁਰੂਆਤ ਕਿਵੇਂ ਹੋਈ, ਮੈਂ ਆਪਣਾ ਸਾਹਿਤਿਕ ਜਾਣ ਪਛਾਣ ਤੁਹਾਡੇ ਨਾਲ ਆਪਣੀ ਇੱਕ ਕਵਿਤਾ ਦੇ ਰਾਹੀਂ ਕਰਾਉਂਦੀ ਹਾਂ। ਮੇਰੀ ਕਵਿਤਾ ਹੈ ਸੁਪਨੇ। ਸੁਪਨਿਆਂ ਦਾ ਕੀ ਹੈ, ਝਨਾਨ ਦੀ ਥਾਂ, ਇਹ ਤਾਂ ਹੰਝੂਆਂ ਦੇ ਹੜ੍ਹ 'ਚ ਵੀ ਰੁੜ ਜਾਂਦੇ ਨੇ। ਸੱਸੀ ਵਾਂਗ ਭੁੱਜ ਕੇ ਮਰ ਜਾਂਦੇ ਨੇ ਹਵਾ ਦੇ ਸੇਕ ਨਾਲ, ਨਾ ਉਮੀਦੀ ਦੇ ਫਲਾਂ 'ਚ ਪੁੰਨਣ ਦੀ ਪੈੜ ਵਾਂਗੂ ਅੜ ਜਾਂਦੇ ਨੇ। ਸੁਪਨਿਆਂ ਦਾ ਕੀ ਹੈ, ਇਹ ਕਿਹੜਾ ਫੌਲਾਦ ਵਰਗੇ ਹੁੰਦੇ ਨੇ? ਕੱਚ ਵਾਂਗ ਤਿਲਕ ਕੇ ਚੀਣਾ ਚੀਣਾ ਹੋ ਜਾਣਾ ਹੀ ਇਹਨਾਂ ਦੀ ਹੋਣੀ ਹੈ। ਮੈਂ ਵੀ ਨਿੱਤ ਨਵੇਂ ਸੁਪਨੇ ਵੇਖਦੀ, ਪੰਛੀ ਬਣ ਖੁੱਲ੍ਹੇ ਅਸਮਾਨ ਵਿੱਚ ਉੱਡਦੀ, ਚੰਨ ਤਾਰਿਆਂ ਨੂੰ ਫੜਦੀ, ਬੱਦਲਾਂ ਨੂੰ ਕਲਾਵੇ ਵਿੱਚ ਭਰਨ ਹੀ ਲੱਗਦੀ ਹਾਂ। ਅੱਖ ਖੁੱਲ੍ਹਦੇ ਹੀ ਸੁਪਨਾ ਟੁੱਟ ਜਾਂਦਾ। ਕਾਲਜ ਦੀ ਸਟੇਜ ਤੇ ਲੰਮੀ ਹੇਕ ਵਾਲਾ ਲੋਕ ਗੀਤ ਗਾਉਂਦੀ ਹਾਂ। ਸਾਥੀ ਵਿਦਿਆਰਥੀਆਂ ਦੀ ਤਾੜੀਆਂ ਦੀ ਗੂੰਜ ਤੋਂ ਪਹਿਲਾਂ ਹੀ ਢੋਲ ਦੀ ਆਖਰੀ ਥਾਪ ਤੇ ਅੱਖ ਖੁੱਲ੍ਹਦੇ ਹੀ ਸੁਪਨਾ ਟੁੱਟ ਜਾਂਦਾ ਹੈ।
ਸੁਪਨੇ ਵਿੱਚ ਪੇਂਟਿੰਗ ਬਣਾਉਂਦੀ ਹਾਂ। ਪੰਛੀ, ਪਹਾੜ, ਨਦੀ, ਝੌਂਪੜੀ ਬਣਾ ਸੂਰਜ ਨੂੰ ਪੇਂਟਿੰਗ ਵਿੱਚ ਟਿਕਾਉਣ ਹੀ ਲੱਗਦੀ ਹਾਂ। ਅੱਖ ਖੁੱਲ੍ਹਦੇ ਹੀ ਸੁਪਨਾ ਟੁੱਟ ਜਾਂਦਾ ਹੈ, ਬਿਖਰ ਜਾਂਦਾ ਹੈ। ਇੱਕ ਦਿਨ ਜੰਗਲ ਵਿੱਚ ਘੁੰਮਦਿਆਂ ਇੱਕ ਸੁੰਦਰ ਪੰਛੀ ਦੀ ਤਸਵੀਰ ਖਿੱਚਣ ਲੱਗਦੀ ਹਾਂ। ਪੰਛੀ ਅਡੋਲ ਬੈਠਾ ਹੈ। ਅਚਾਨਕ ਉਸਦੇ ਕੁਤਰੇ ਹੋਏ ਪਰ ਦੇਖ ਤ੍ਰਭਕ ਜਾਂਦੀ ਹਾਂ। ਕੁਤਰੇ ਹੋਏ ਪਰਾਂ ਨਾਲ ਇਹ ਪੰਛੀ ਪਰਵਾਜ਼ ਕਿਵੇਂ ਭਰੇ? ਬਚਪਨ ਵਿੱਚ ਮਾਂ ਦੀ ਆਖੀ ਹੋਈ ਗੱਲ ਯਾਦ ਆਉਂਦੀ ਹੈ, ਨੀਂਦ ਵਿੱਚ ਲਏ ਸੁਪਨੇ ਕਦੇ ਪੂਰੇ ਨਹੀਂ ਹੁੰਦੇ। ਤੇ ਸੁਪਨੇ ਜਦ ਮਰਦੇ ਨੇ ਤਾਂ ਢੋਲ ਦੀ ਥਾਪ ਵੀ ਮਾਤਮ ਵਰਗੀ ਲੱਗਦੀ ਹੈ। ਨਦੀ ਮ੍ਰਿਗ ਤ੍ਰਿਸ਼ਨਾ ਬਣ ਜਾਂਦੀ ਹੈ। ਪੰਛੀ ਦੀ ਚਹਿਚਹਾਹਟ ਕੁਰਲਾਹਟ ਵਿੱਚ ਬਦਲ ਜਾਂਦੀ ਹੈ। ਉਮਰਾਂ ਦੇ ਪੈਂਡੇ ਵਿਖੜੇ ਜਾਪਦੇ ਨੇ ਤੇ ਜ਼ਿੰਦਗੀ ਖੈਰਾਤ ਵਰਗੀ ਲੱਗਦੀ ਹੈ। ਮੇਰੇ ਚਿੱਤ ਚੇਤਿਆਂ ਵਿੱਚ ਮੇਰੇ ਅੰਦਰ ਮੋਏ ਸੁਪਨਿਆਂ ਦੀਆਂ ਕਈ ਤਸਵੀਰਾਂ ਹਨ। ਇਹਨਾਂ ਤਸਵੀਰਾਂ ਨੂੰ ਮੈਂ ਹੁਣ ਕੈਮਰੇ ਦੀ ਅੱਖ ਨਾਲ ਫੜ ਝੂਮ ਝੂਮ ਕੇ ਜਗਾਉਂਦੀ ਹਾਂ। ਮਨ ਵਿੱਚ ਮੋਏ ਸੁਪਨਿਆਂ ਨੂੰ ਕਵਿਤਾ ਦੇ ਖੰਭ ਲਾ ਕੇ ਪਰਵਾਜ਼ ਬਖਸ਼ੀ ਤਾਂ ਜਾਪਿਆ ਮੇਰੇ ਸੁਪਨਿਆਂ ਨੂੰ ਖੁੱਲ੍ਹਾ ਅੰਬਰ ਮਿਲ ਗਿਆ ਹੈ ਤੇ ਮੈਂ ਵੀ ਜਿਉਣ ਜੋਗੀ ਹੋ ਗਈ ਹਾਂ, ਤੇ ਮੈਂ ਵੀ ਜਿਉਣ ਜੋਗੀ ਹੋ ਗਈ ਹਾਂ।
ਵਾਹ ਜੀ ਵਾਹ।
ਆਪਾਂ ਸੌਂਦੇ ਹਾਂਜੀ
ਇੱਕ ਉਹਨਾਂ ਨੇ ਕੰਮ ਲੈਂਦਾ।
ਬਹੁਤ ਗੱਲ ਗਿਆ ਸੌਂਦਾ ਵੀ ਬਹੁਤ ਹੋ ਜਾਂਦੀ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਸਰ, thank you.
Okay, ਬੈਠੋ ਜੀ, ਬੈਠੋ, ਕਰ ਲਓ, ਕੋਈ ਨਹੀਂ।
ਠੀਕ ਹੈ ਸਰ, ਓਕੇ ਵੀ।
ਤੇ ਬੱਚਿਓ, ਆਪਾਂ ਸਾਰੇ ਮੈਨੂੰ ਲੱਗਦਾ ਹੁੰਦਾ ਕਿ ਸੌਂਦੇ, ਜਾਗਦੇ, ਉੱਠਦੇ, ਬਹਿੰਦੇ ਸੁਪਨੇ ਲੈਂਦੇ ਆ, ਹਨਾ?
ਫੋਟੋਆਂ ਭਜਵਾ ਦੇਣਾ ਮੈਨੂੰ।
ਤੁਸੀਂ ਵੀ ਸੁਪਨੇ ਲੈਂਦੇ ਹੋ। ਇੱਕ ਸੁਪਨੇ ਤਾਂ ਹੁੰਦੇ ਬੱਚੇ ਜਿਹੜੇ ਨੀਂਦ 'ਚ ਆਪਾਂ ਨੂੰ ਆਉਂਦੇ ਆ ਰੋਜ਼। ਤੁਹਾਨੂੰ ਆਉਂਦੇ ਆ ਸੁਪਨੇ? ਹਨਾ? ਤੇ ਇੱਕ ਸੁਪਨੇ, ਦੂਜੇ ਸੁਪਨੇ ਦੱਸੋ ਕਿਹੜੇ ਹੁੰਦੇ ਆ? ਕੋਈ ਦੱਸ ਸਕਦਾ ਕਿ ਹੋਰ ਸੁਪਨੇ ਕਿਹੜੇ ਹੁੰਦੇ ਆ? ਹਾਂ, ਸੁਪਨੇ ਹੁੰਦੇ ਆ ਕਿ ਅਸੀਂ ਕੀ ਬਣਨਾ ਜ਼ਿੰਦਗੀ 'ਚ। ਰੋਜ਼ ਆਪਾਂ ਪੜ੍ਹਨ ਕਿਉਂ ਆਉਂਦੇ ਆ? ਇਸ ਲਈ ਆਉਂਦੇ ਆ ਨਾ ਕਿ ਅਸੀਂ ਕੁਝ ਬਣਨਾ ਹੈ, ਹੈਨਾ? ਤੇ ਆਪਾਂ ਸੁਪਨੇ ਲੈਂਦੇ ਆ ਕਿ ਕੋਈ ਕਹਿੰਦਾ ਬੱਚਾ ਕਿ ਮੈਂ ਡਾਕਟਰ ਬਣਨਾ, ਕੋਈ ਕਹਿੰਦਾ ਮੈਂ ਵਕੀਲ ਬਣਨਾ। ਤਾਂ ਜ਼ਰੂਰੀ ਨਹੀਂ ਹੈ ਕਿ ਸਾਡੇ ਸਭ ਦੇ ਸੁਪਨੇ ਸੱਚ ਹੋਣ, ਪਰ ਇਹ ਜਿਹੜੇ ਤੁਹਾਡੇ ਸੁਪਨੇ ਹੁੰਦੇ ਆ, ਇਹਨਾਂ ਲਈ ਲਗਾਤਾਰ ਮਿਹਨਤ ਕਰਦੇ ਰਿਹਾ ਕਰੋ ਤਾਂ ਕਿ ਤੁਹਾਡੇ ਇਹ ਸੁਪਨੇ ਸੱਚ ਹੋ ਸਕਣ, ਠੀਕ ਹੈ? ਤੇ ਬਾਕੀ ਗੱਲ ਇਹ ਹੈਗੀ ਆ ਕਿ ਜਿਹੜੇ ਸੁਪਨੇ ਆ, ਇਹਨਾਂ ਦਾ ਸੰਬੰਧ ਸਾਡੇ ਬਚਪਨ ਦੇ ਨਾਲ ਹੁੰਦਾ। ਜਿਹੜਾ ਸਾਡਾ ਬਚਪਨ ਹੈ, ਜਿਹੋ ਜਿਹੇ ਬਚਪਨ ਦੇ ਵਿੱਚ ਅਸੀਂ ਜਿਹੋ ਜਿਹੇ ਮਾਹੌਲ 'ਚ ਜੰਮੇ ਪਲੇ ਹੁੰਦੇ ਆ, ਉਹ ਮਾਹੌਲ ਪੂਰੀ ਜ਼ਿੰਦਗੀ ਸਾਡੇ ਨਾਲ ਨਾਲ ਚੱਲਦਾ। ਸਾਡਾ ਭੂਤ, ਵਰਤਮਾਨ, ਭਵਿੱਖ ਜੋ ਵੀ ਹੈ, ਸਾਡਾ ਪਾਸਟ, ਪ੍ਰੈਜ਼ੈਂਟ, ਫਿਊਚਰ ਸਾਡੇ ਇਹਨਾਂ ਸੁਪਨਿਆਂ ਦੇ ਨਾਲ ਹੀ ਜੁੜਿਆ ਹੋਇਆ ਹੁੰਦਾ, ਠੀਕ ਹੈ? ਤੇ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਤੇ ਜਿਹੜਾ ਮੇਰਾ ਬਚਪਨ ਸੀਗਾ, ਹੁਣ ਮੈਂ ਤੁਹਾਨੂੰ ਆਪਣੇ ਬਚਪਨ ਬਾਰੇ ਦੱਸਦੀ ਹਾਂ ਕਿ ਮੇਰਾ ਬਚਪਨ ਬਹੁਤ ਕੁਦਰਤੀ ਮਾਹੌਲ ਦੇ ਵਿੱਚ ਬੀਤਿਆ। ਸਾਡੇ ਘਰ ਦੇ ਤਿੰਨ ਪਾਸੇ ਖੇਤ ਸੀਗੇ ਤੇ ਸਾਡੇ ਘਰ ਦੇ ਸਾਹਮਣੇ ਜੀਟੀ ਰੋਡ ਸੀਗੀ, ਠੀਕ ਹੈ? ਤੇ ਖੇਤਾਂ 'ਚ ਅਸੀਂ ਰੋਜ਼ ਸਵੇਰੇ ਉੱਠ ਕੇ ਕੋਠੇ ਤੇ ਚੜ੍ਹ ਕੇ ਸੂਰਜ ਨੂੰ ਦੇਖਣਾ। ਤੁਸੀਂ ਦੇਖਦੇ ਹੁੰਦੇ ਸੂਰਜ ਨੂੰ?
ਚੰਗਾ ਲੱਗਦਾ ਤੁਹਾਨੂੰ ਦੇਖਣਾ ਸੂਰਜ? ਹਾਂ, ਸਵੇਰੇ ਉੱਠਦੇ ਸਾਰ ਅਸੀਂ ਕੋਠੇ ਤੇ ਚੜ੍ਹ ਕੇ ਸੂਰਜ ਨੂੰ ਦੇਖਣਾ। ਤੇ ਉਦੋਂ ਫੱਟੀਆਂ ਲਿਖਣ ਦਾ ਜ਼ਮਾਨਾ ਹੁੰਦਾ ਸੀ। ਹੁਣ ਫੱਟੀਆਂ ਲਿਖਦੇ ਹੋ ਤੁਸੀਂ? ਫੱਟੀਆਂ ਤਾਂ ਨਹੀਂ ਲਿਖਦੇ ਹੈਗੇ। ਸਾਡੇ ਜ਼ਮਾਨੇ 'ਚ ਫੱਟੀਆਂ ਲਿਖਦੇ ਸੀ। ਤਾਂ ਫੱਟੀ ਪੋਚ ਕੇ ਅਸੀਂ ਅਗਲੇ ਦਿਨ ਸੂਰਜ ਨੂੰ ਕਹਿੰਦੇ ਹੁੰਦੇ ਸੀ, "ਸੂਰਜਾ, ਸੂਰਜਾ, ਫੱਟੀ ਸੁਕਾ।" ਮੈਮ ਨੂੰ ਜ਼ਰੂਰ ਪਤਾ ਹੋਣਾ ਇਸ ਗੱਲ ਦਾ, ਹੈ ਨਾ? ਤੇ ਰੋਜ਼ ਇਸ ਤਰ੍ਹਾਂ ਅਸੀਂ ਸੂਰਜ ਨੂੰ ਮਿਲਦੇ ਸੀ। ਹੁਣ ਵੀ ਸੂਰਜ ਜਿਹੜਾ ਹੈ ਨਾ, ਉਹ ਮੇਰੀ ਜ਼ਿੰਦਗੀ ਦੇ ਵਿੱਚ, ਮੇਰੀ ਕਵਿਤਾ ਦੇ ਵਿੱਚ ਵਾਰ-ਵਾਰ ਇਸੇ ਲਈ ਆਉਂਦਾ ਕਿ ਬਚਪਨ ਤੋਂ ਹੀ ਮੇਰਾ ਆੜੀ ਬਣਿਆ ਹੋਇਆ ਉਹ ਸੂਰਜ। ਬਚਪਨ ਤੋਂ ਹੀ ਮੈਨੂੰ ਸੂਰਜ ਨਾਲ ਬਹੁਤ ਪਿਆਰ ਹੈ। ਜਦੋਂ ਵੀ ਮੈਂ ਕਿਤੇ ਸੂਰਜ ਦੇਖਾਂ ਤਾਂ ਮੇਰੇ ਮਨ ਦੇ ਵਿੱਚ ਉਹਦੇ ਲਈ ਕੋਈ ਕੋਈ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਸੂਰਜ ਬਾਰੇ ਮੇਰੀਆਂ ਇੱਕ ਦੋ ਕਵਿਤਾਵਾਂ ਵੀ ਆਈਆਂ। ਇੱਕ ਵਾਰੀ ਕੀ ਹੋਇਆ ਕਿ ਮੈਂ ਖੇਤਾਂ 'ਚ ਤੁਰੀ ਜਾਂਦੀ ਸੀ, ਦੀ ਵੱਟੋ ਵੱਟ ਤੁਰੀ ਜਾ ਰਹੀ ਸੀਗੀ। ਖਾਲ ਦੇਖਿਆ ਨਾ ਤੁਸੀਂ ਪਾਣੀ ਦਾ? ਹਾਂ, ਪਾਣੀ ਖੇਤਾਂ ਨੂੰ ਲੱਗ ਕੇ ਹਟਿਆ ਸੀ ਤੇ ਸਰਦੀਆਂ ਦੇ ਦਿਨ ਸੀਗੇ ਤੇ ਸੂਰਜ ਨਾ ਪੂਰੇ ਦਾ ਪੂਰਾ ਗੋਲ ਮਟੋਲ ਸੂਰਜ ਬਿਲਕੁਲ ਉਹ ਖਾਲ ਦੇ ਵਿੱਚ, ਪਾਣੀ ਦੇ ਵਿੱਚ ਪਿਆ ਸੀਗਾ। ਕਿਵੇਂ ਕਿ ਉਹਦਾ ਜਿਹੜਾ ਪਰਛਾਵਾਂ ਪਾਣੀ ਦੇ ਵਿੱਚ ਪੈ ਰਿਹਾ ਸੀ, ਹੈ ਨਾ? ਤਾਂ ਮੈਂ ਉਹਦੀ ਫੋਟੋ ਖਿੱਚਣ ਲੱਗ ਗਈ। ਮੈਨੂੰ ਲੱਗਿਆ ਕਿ ਜੇ ਮੈਂ ਥੋੜ੍ਹਾ ਜਿਹਾ ਹੋਰ ਅੱਗੇ ਹੋ ਜਾਊਂਗੀ ਤਾਂ ਮੈਂ ਇਹਦੀ ਫੋਟੋ ਜ਼ਿਆਦਾ ਵਧੀਆ ਤਰ੍ਹਾਂ ਨਾਲ ਖਿੱਚ ਲੂੰਗੀ। ਪਰ ਹੋਇਆ ਇਸ ਤਰ੍ਹਾਂ ਕਿ ਜਿੰਨਾ ਕੁ ਮੈਂ ਅੱਗੇ ਜਾਵਾਂ, ਸੂਰਜ ਵੀ ਓਨਾ ਕੁ ਅੱਗੇ ਚੱਲ ਜਾਵੇ। ਮੈਨੂੰ ਲੱਗਿਆ ਇਹ ਤਾਂ ਮੇਰੇ ਨਾਲ ਖੇਡਣ ਹੀ ਲੱਗ ਗਿਆ, ਹੈ ਨਾ? ਹੁਣ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਕਵਿਤਾ ਜਿਹੜੀ ਤੁਹਾਡੇ ਤੁਰੇ ਜਾਂਦੇ ਜਾਂਦੇ ਕਿਵੇਂ ਦਿਮਾਗ ਦੇ ਵਿੱਚ ਆ ਸਕਦੀ ਹੈ। ਮੈਨੂੰ ਲੱਗਿਆ ਇਹ ਤਾਂ ਖੇਡਣ ਹੀ ਲੱਗ ਗਿਆ ਮੇਰੇ ਨਾਲ। ਕਦੇ ਤਾਂ ਮੈਨੂੰ ਲੱਗੇ ਕਿ ਸੂਰਜ ਨੂੰ ਗਰਮੀ ਲੱਗੀ ਹੋਣੀ ਆ, ਤਾਂ ਇਹ ਪਾਣੀ ਦੇ ਵਿੱਚ ਆਇਆ, ਖਾਲ ਦੇ ਵਿੱਚ ਨਹਾਉਣ ਆਇਆ ਇਹ, ਹੈ ਨਾ? ਕਦੇ ਮੈਨੂੰ ਲੱਗੇ ਕਿ ਨਹੀਂ, ਇਹ ਤਾਂ ਆਪਣਾ ਉੱਪਰ ਬੈਠ ਕੇ, ਜਿਵੇਂ ਆਪਾਂ ਸ਼ੀਸ਼ਾ ਦੇਖਦੇ ਆ ਨਾ, ਮੈਨੂੰ ਲੱਗਿਆ ਸੂਰਜ ਆਪਣਾ ਮੂੰਹ ਦੇਖ ਰਿਹਾ ਪਾਣੀ ਦੇ ਵਿੱਚ। ਮੈਨੂੰ ਲੱਗਿਆ ਸੂਰਜ ਦਾ ਸ਼ੀਸ਼ਾ, ਹੈ ਨਾ? ਕਦੇ ਲੱਗਿਆ ਮੈਨੂੰ ਕਿ ਇਹ ਪਾਣੀ ਦੀਆਂ ਜਿਹੜੀਆਂ ਲਹਿਰਾਂ ਨੇ, ਉਹਨਾਂ ਨੂੰ ਚੁੰਮਣ ਆਇਆ ਇਹ। ਤਾਂ ਉਦੋਂ ਫਿਰ ਮੇਰੇ ਦਿਮਾਗ ਦੇ ਵਿੱਚ ਨਾਲ ਨਾਲ ਕਵਿਤਾ ਆਈ। ਮੈਂ ਨਾਲ ਨਾਲ ਮੋਬਾਈਲ 'ਚ ਹੀ ਲਿਖ ਲੈਂਦੀ ਹਾਂ। ਤੁਹਾਡੇ ਵੀ ਮਨ 'ਚ ਜੋ ਵੀ ਕੋਈ ਖਿਆਲ ਆਵੇ, ਤੁਸੀਂ ਉਹਨੂੰ ਜ਼ਰੂਰ ਲਿਖਿਆ ਕਰੋ, ਠੀਕ ਹੈ? ਤੇ ਇੱਦਾਂ ਦੀਆਂ ਚੀਜ਼ਾਂ ਨੂੰ ਤੁਰੇ ਜਾਂਦੇ ਜਾਂਦੇ ਧਿਆਨ ਨਾਲ ਦੇਖਿਆ ਕਰੋ। ਤਾਂ ਮੇਰੀ ਉਹ ਕਵਿਤਾ ਹੈ ਕਿ ਖੇਤੀਂ ਵੱਟੋ ਵੱਟ ਤੁਰਦਿਆਂ, ਖਾਲ ਵਿੱਚ ਵਗਦਾ ਪਾਣੀ, ਜਾਪਦਾ ਹੈ ਦਰਪਣ ਨੀਲ ਗਗਨ ਦਾ, ਜਿਸ ਵਿੱਚ ਵੇਖਦਾ ਹੈ ਸੂਰਜ ਆਪਣਾ ਮੁਖ। ਨਤਮਸਤਕ ਹੁੰਦਾ ਹੈ ਧਰਤ ਨੂੰ, ਚੁੰਮਦਾ ਪਾਣੀ ਦੀਆਂ ਲਹਿਰਾਂ। ਸੂਰਜ ਨੂੰ ਫੜਨ ਲਈ ਦੌੜਦੀ ਹਾਂ ਉਸਦੇ ਪਿੱਛੇ, ਉਹ ਹੋਰ ਅੱਗੇ ਦੌੜਦਾ, ਮੇਰੇ ਹੱਥ ਨਾ ਆਉਂਦਾ। ਇੰਜ ਖੇਡਦਾ ਉਹ ਮੇਰੇ ਨਾਲ ਛੂਹਣ ਛੁਹਾਈ, ਇੰਜ ਖੇਡਦਾ ਉਹ ਮੇਰੇ ਨਾਲ ਛੂਹਣ ਛੁਹਾਈ। ਤੁਹਾਨੂੰ ਵੀ ਲੱਗਦਾ ਨਾ ਕਿ ਮੇਰੇ ਨਾਲ ਖੇਡਣ ਲੱਗ ਗਿਆ ਉਹ?